ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ, ਔਰ ਜ਼ਿੰਮੇਵਾਰੀ ਨਿਭਾ ਵੀ ਰਹੇ ਹਾਂ। ਬਾਕੀ ਜਿਹੜੇ ਬੋਲਣ ਵਾਲੇ ਨੇ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦਿਓ ਉਹਨਾਂ ਨੂੰ, ਉਹਨਾਂ ਦਾ ਕੀ ਹੈ। ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਨਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕੁ ਨੇ, ਇੱਧਰਲੇ ਪਾਸੇ ਕਿੰਨੇ ਕੁ ਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ। ਰੀਬਨ ਦਾ ਟਾਰਗੇਟ ਰੱਖੋ, ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ, ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ। ਲੋਕ ਲੋਕ ਕਹਿਣਗੇ ਜੀ ਹੋਰ ਸਾਨੂੰ ਕੀ ਚਾਹੀਦਾ ਜੀ, ਬਿਜਲੀ ਦੇ ਬਿੱਲ ਨਹੀਂ ਆਏ, ਸਾਡੀ ਕਬੀਲਦਾਰੀ ਸੁਧਰ ਗਈ ਜੀ। ਇੱਕ ਮੈਨੂੰ ਦੋਜੀ ਮਿਲਿਆ, ਉਹ ਕਹਿੰਦੇ ਜੀ ਮੈਸੇ ਤਾਂ ਮੈਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ, ਕੋਈ ਤਿੰਨ ਮਹੀਨਿਆਂ ਬਾਅਦ, ਕੋਈ ਚਾਰ ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਅਚਾਨਕ ਕਹਿੰਦਾ ਮੈਨੂੰ ਨਾ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ, ਨਾ ਹੀ ਮੇਰੇ ਕੋਲ ਕੋਈ ਮੈਂ ਲੀਟਰ ਵੀ ਮੇਰੇ ਕੋਲੇ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ, ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਿਉਂ ਦੇਣ ਲੱਗ ਗਏ? ਉਹ ਕਹਿੰਦਾ ਕਹਿੰਦੇ ਜੀ ਸਾਡੇ ਬਿਜਲੀ ਦੇ ਬਿੱਲ ਆਉਣੋਂ ਹਟ ਗਏ, ਤਿੰਨ ਚਾਰ ਹਜ਼ਾਰ ਬਿੱਲ ਆਉਂਦਾ ਸੀ, ਫਿਰ ਤੇਰੇ ਨਾਲ ਬਾਅਦ 'ਚ ਹਿਸਾਬ ਕਰਦੇ ਸੀਗੇ, ਅਸੀਂ ਹੁਣ ਹਰੇਕ ਮਹੀਨੇ ਤੇਰਾ ਹਿਸਾਬ ਕਰ ਲਿਆ ਕਰਾਂਗੇ। ਕਿੱਥੋਂ ਜਾ ਕੇ ਕਿੱਥੇ ਤੱਕ ਕਬੀਲਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀ ਕੁ ਚੀਜ਼ ਨਾਲ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ, ਔਰ ਜ਼ਿੰਮੇਵਾਰੀ ਨਿਭਾ ਵੀ ਰਹੇ ਹਾਂ। ਬਾਕੀ ਜਿਹੜੇ ਬੋਲਣ ਵਾਲੇ ਨੇ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦਿਓ ਉਹਨਾਂ ਨੂੰ, ਉਹਨਾਂ ਦਾ ਕੀ ਹੈ। ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਨਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕੁ ਨੇ, ਇੱਧਰਲੇ ਪਾਸੇ ਕਿੰਨੇ ਕੁ ਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ। ਰੀਬਨ ਦਾ ਟਾਰਗੇਟ ਰੱਖੋ, ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ, ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ। ਲੋਕ ਲੋਕ ਕਹਿਣਗੇ ਜੀ ਹੋਰ ਸਾਨੂੰ ਕੀ ਚਾਹੀਦਾ ਜੀ, ਬਿਜਲੀ ਦੇ ਬਿੱਲ ਨਹੀਂ ਆਏ, ਸਾਡੀ ਕਬੀਲਦਾਰੀ ਸੁਧਰ ਗਈ ਜੀ। ਇੱਕ ਮੈਨੂੰ ਦੋਜੀ ਮਿਲਿਆ, ਉਹ ਕਹਿੰਦੇ ਜੀ ਮੈਸੇ ਤਾਂ ਮੈਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ, ਕੋਈ ਤਿੰਨ ਮਹੀਨਿਆਂ ਬਾਅਦ, ਕੋਈ ਚਾਰ ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਅਚਾਨਕ ਕਹਿੰਦਾ ਮੈਨੂੰ ਨਾ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ, ਨਾ ਹੀ ਮੇਰੇ ਕੋਲ ਕੋਈ ਮੈਂ ਲੀਟਰ ਵੀ ਮੇਰੇ ਕੋਲੇ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ, ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਿਉਂ ਦੇਣ ਲੱਗ ਗਏ? ਉਹ ਕਹਿੰਦਾ, ਕਹਿੰਦੇ ਜੀ ਸਾਡੇ ਬਿਜਲੀ ਦੇ ਬਿੱਲ ਆਉਣੋਂ ਹਟ ਗਏ, ਤਿੰਨ ਚਾਰ ਹਜ਼ਾਰ ਬਿੱਲ ਆਉਂਦਾ ਸੀ, ਫਿਰ ਤੇਰੇ ਨਾਲ ਬਾਅਦ 'ਚ ਹਿਸਾਬ ਕਰਦੇ ਸੀਗੇ, ਅਸੀਂ ਹੁਣ ਹਰੇਕ ਮਹੀਨੇ ਤੇਰਾ ਹਿਸਾਬ ਕਰ ਲਿਆ ਕਰਾਂਗੇ। ਕਿੱਥੋਂ ਜਾ ਕੇ ਕਿੱਥੇ ਤੱਕ ਕਬੀਲਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀ ਕੁ ਚੀਜ਼ ਨਾਲ।